ਦਰਜੀ ਲੱਗੇ, ਪਰ ਆਪਾਂ ਹੁਣ ਸਾਰੇ ਜੁੜੇ ਆ, ਸਾਰਿਆਂ ਦੇ ਦੂਰ ਨੇੜੇ ਆਇਆਂ ਦਾ ਵੇਖਣਾ ਪੈਣਾ। ਇਹ ਤਾਂ ਕਿਤੇ ਘਰ ਦੇ ਵਿੱਚ ਲੱਗੇ ਹੋਣ, ਜਿੱਥੇ ਦੋ ਚਾਰ ਦਰਜੀ ਬੈਠੇ ਹੋਣ, ਉਹਨਾਂ ਨੂੰ ਪਤਾ ਨਹੀਂ ਜਾਣਾ ਆਉਣਾ ਕਿਤੇ ਹੈ ਨਾ, ਨਹੀਂ ਇੱਥੇ ਰਹਿਣਾ। ਇੱਥੇ ਹੁਣ ਬੇਨਤੀ ਹੈ, ਹਰ ਚੌਥੜੀ ਲਾਂਵ ਮਨ ਸਹਿਜ ਭਇਆ। ਕਦੋਂ ਸਹਿਜ ਆਇਆ? ਜਦੋਂ ਹਰ ਪਾਇਆ ਬਲਰਾਮ ਜੀ। ਜਦੋਂ ਹਰੀ ਮਿਲ ਗਿਆ ਉਦੋਂ ਹੀ ਸਹਿਜ ਆਉਣਾ, ਪਹਿਲਾਂ ਕਿੱਥੇ ਆ ਜਾਊ? ਹਰ ਚੌਥੜੀ ਲਾਂਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਕਦੋਂ ਵਧਾਈ ਦਿੰਦੇ ਹੁੰਦੇ ਆ? ਜਦੋਂ ਵਿਆਹ ਸੰਪੂਰਨ ਹੁੰਦਾ ਹੈ, ਜਦੋਂ ਲਾਵਾਂ ਸੰਪੂਰਨ ਹੁੰਦੀਆਂ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੀ। ਇਹ ਉਹ ਕਾਰਜ, ਇਹ ਉਹ ਵਿਆਹ ਵਾ ਜਿਹਦੇ ਨਾਲ ਨਾਮ ਚੱਲ ਪੈਂਦਾ। ਆਖੋ ਸਤਿਨਾਮ ਸ਼੍ਰੀ। ਜਿਹਦੇ ਵਿੱਚ ਨਾਮ ਚੱਲ ਪਵੇ, ਇੱਕ ਮਿਕਤਾ ਹਾਸਲ ਹੋ ਜੇ। ਜਦੋਂ ਵਿਆਹ ਹੋ ਜਾਂਦਾ ਉਦੋਂ ਪਤੀ ਪਤਨੀ ਇੱਕ ਹੋ ਜਾਂਦੇ। ਜਦੋਂ ਚਾਰ ਲਾਵਾਂ ਹੋ ਜਾਂਦੀਆਂ, ਚੌਥੀ ਲਾਂਵ ਦਾ ਮਤਲਬ ਰੱਬ ਨਾਲ ਇੱਕ ਮਿੱਕ ਹੋ ਜਾਣਾ, ਇੱਕ ਮਿੱਕਤਾ ਹਾਸਲ ਕਰ ਲੈਣੀ। ਜਨ ਨਾਨਕ ਬੋਲੇ ਚੌਥੀ ਲਾਵੇਂ, ਹਰ ਪਾਇਆ ਪ੍ਰਭ ਅਬਿਨਾਸੀ, ਹਰ ਪਾਇਆ ਪ੍ਰਭ। ਹੁਣ ਅਬਿਨਾਸੀ ਕੀ ਹੁੰਦਾ ਹੈ? ਜਿਹੜਾ ਨਾਸ਼ ਨਹੀਂ ਹੁੰਦਾ, ਜਿਹੜਾ ਖਤਮ ਨਹੀਂ ਹੁੰਦਾ। ਉਸ ਨੂੰ ਆਖਿਆ, ਜਨ ਨਾਨਕ ਬੋਲੇ ਚੌਥੀ ਲਾਵੇਂ, ਹਰ ਪਾਇਆ ਪ੍ਰਭ ਅਬਿਨਾਸੀ। ਕਿੰਨੀ ਖੁਸ਼ੀ ਹੋਈ ਹੋਵੇਗੀ ਜਦ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਸੰਪੂਰਨ ਹੋਇਆ ਹੋਊਗਾ। ਏਦਾਂ ਹੀ ਕਹਿੰਦੇ ਹੋਣਗੇ ਸਾਰੇ, ਮਹਾਰਾਜ ਤੁਹਾਨੂੰ ਵਧਾਈ ਹੋਵੇ। ਉਹ ਮਾਤਾ ਜੀ ਸੁਲੱਖਣੀ ਜੀ, ਉਹ ਮਾਤਾ ਕਿੱਦਾਂ ਉਹਨੂੰ ਵਧਾਈਆਂ ਮਿਲਦੀਆਂ ਹੋਣਗੀਆਂ, ਭੈਣੇ ਤੇਰਾ ਵਿਆਹ ਹੋਇਆ। ਕਿਹਦੇ ਨਾਲ? ਸਭ ਤੋਂ ਸ਼੍ਰੋਮਣੀ, ਸਭ ਤੋਂ ਉੱਚੇ ਮਨੁੱਖ, ਜਿਹਨੂੰ ਕਹਿੰਦੇ ਆਪ ਨਰਾਇਣ ਕਲਾ ਧਾਰ, ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਉਹ ਗੁਰੂ, ਇੱਥੇ ਕਿਸੇ ਦਾ ਪਤੀ ਸੋਹਣਾ ਹੋਵੇ ਨਾ, ਤਾਂ ਉਹਨੂੰ ਬੀਬੀਆਂ ਭੈਣਾਂ ਕਿੰਨੀਆਂ ਜਾ ਕੇ ਕਹਿੰਦੀਆਂ ਨੇ, ਤੇਰਾ ਘਰ ਵਾਲਾ ਕਿੰਨਾ ਸੋਹਣਾ ਹੈ। ਤੇ ਉਹ ਗੁਰੂ ਨਾਨਕ ਜਦੋਂ ਚੜ੍ਹੇ ਹੋਣਗੇ ਜੰਜ, ਕਿੱਦਾਂ ਜਾ ਕੇ ਉੱਥੇ ਪ੍ਰਕਾਸ਼ ਹੋਇਆ ਹੋਊਗਾ। ਸੋ ਗੁਰੂ ਪਿਆਰਿਓ, ਐਸੀ ਹੈ ਇਹ ਲਾਵਾਂ ਦੀ ਬਾਣੀ। ਆਓ ਸਾਧ ਸੰਗਤ ਜੀ ਪੜ੍ਹੀਏ। ਹਰ ਚੌਥੜੀ ਲਾਂਵ ਮਨ ਸਹਿਜ ਭਇਆ, ਹਰ ਪਾਇਆ।
ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੇਂ, ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਮ ਹਰ ਚੌਥੜੀ ਲਾਮ ਹਰ ਚੌਥੜੀ ਲਾਮ। ਪਿਆਰ ਨਾਲ ਆਖੋ ਸਾਧ ਸੰਗਤ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਉਸ ਭੈਣ ਨੂੰ, ਉਸ ਮਾਤਾ ਨੂੰ ਕਿੰਨੀ ਠੰਡ ਪਈ ਹੋਵੇਗੀ ਜਦ ਗੁਰੂ ਨਾਨਕ ਦੇਵ ਜੀ ਦੇ ਨਾਲ ਵਿਆਹ ਸੰਪੂਰਨ ਹੋਇਆ, ਹਰ ਚੌਥੜੀ ਲਾਮ ਮਨ ਸਹਿਜ ਪੈ। ਅੱਜ ਵੀ ਉਹ ਵਿਆਹ ਪੁਰਬ ਨੂੰ ਮਹਿਸੂਸ ਕੀਤਾ ਜਾਂਦਾ ਸੰਗਤਾਂ ਵੱਲੋਂ। ਵਿਆਹ ਪੁਰਬ ਦਾ ਮਤਲਬ ਹੁੰਦਾ ਮਹਿਸੂਸ ਕਰਨਾ, ਤੇ ਮਹਿਸੂਸ ਕਿੰਨੇ ਕਰਨਾ? ਆਪਣੇ ਬੱਚਿਆਂ ਨੂੰ ਗਾਂਹ ਮਹਿਸੂਸ ਕਰਾਉਣਾ। ਇਹ ਲੜੀਆਂ ਐ ਨਹੀਂ ਤੁਰੀਆਂ, ਇਸ ਕਰਕੇ ਤੁਰੀਆਂ ਹੋਈਆਂ ਨੇ ਕਿ ਘੱਟੋ ਘੱਟ ਸਾਡੇ ਬੱਚਿਆਂ ਨੂੰ ਪਤਾ ਲੱਗੇ ਸਾਡੇ ਗੁਰੂਆਂ ਨੇ ਇਦਾਂ ਵਿਆਹ ਕਰਾਏ। ਸਾਨੂੰ ਵੇਖੋ, ਗੁਰੂ ਨਾਨਕ ਦੇਵ ਜੀ ਐਸੇ ਗੁਰੂ ਆ ਜਿਨ੍ਹਾਂ ਨੇ ਆਪ ਹਲ ਵਾਹ ਕੇ ਲੋਕਾਂ ਨੂੰ ਦੱਸਿਆ ਇਦਾਂ ਹਲ ਵਾਹੁਣਾ ਹੈ। ਆਪ 13 13 ਤੋਲ ਕੇ ਸਿੱਖਾਂ ਨੂੰ ਆਖਿਆ ਇਦਾਂ ਵਪਾਰ ਵੀ ਕਰਨਾ ਤੁਸੀਂ। ਆਪ ਲੰਗਰ ਲਾ ਕੇ ਦੱਸਿਆ ਇਦਾਂ ਲੋਕਾਂ ਨੂੰ ਲੰਗਰ ਵੀ ਛਕਾਉਣਾ ਤੁਸੀਂ। ਅੱਜ ਪੂਰੀ ਦੁਨੀਆ ਪੰਜਾਬ ਵੱਲੇ ਵੇਖਦੀ ਹੈ। ਜਦ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਪੰਜਾਬੀ ਤੇ ਪਹੁੰਚ ਜਾਂਦੇ ਸੀਗੇ ਹਰ ਥਾਂ ਤੇ। ਅੱਜ ਕਿੰਨੇ ਗਾਏ ਨੇ ਟਰੱਕ ਭਰ ਭਰ ਕੇ, ਪਰ ਉਹ ਆ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਗੁਰੂ ਨਾਨਕ ਨਹੀਂ ਹੈ। ਆਖੋ ਸਤਿਨਾਮ ਸ੍ਰੀ। ਇਹ ਬਰਕਤਾਂ ਤਾਂ ਗੁਰੂ ਨਾਨਕ ਦੇਵ ਜੀ ਨੇ ਝੋਲੀ ਚ ਪਾਈਆਂ, ਜਿਹਦੀਆਂ ਝੋਲੀਆਂ ਗੁਰੂ ਨਾਨਕ ਨੇ ਭਰੀਆਂ ਉਹਨੂੰ ਕਦੇ ਕੋਈ ਹਰਾ ਨਹੀਂ ਸਕਦਾ, ਮਾਰ ਨਹੀਂ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹਰੇਕ ਉਹ ਕਾਰਜ ਕੀਤਾ ਜਿਹੜਾ ਉਹਨਾਂ ਨੇ ਆਪਣੇ ਗੁਰਸਿੱਖਾਂ ਤੋਂ ਕਰਾਉਣਾ ਸੀਗਾ। ਆਪਣੇ ਸਿੱਖਾਂ ਨੂੰ ਮੈਂ ਕਈ ਵਾਰੀ ਸਾਖੀ ਸੁਣਦਾ ਹੁੰਦਾ, ਕਹਿੰਦੇ ਕੋਈ ਮਾਈ ਗਈ ਕਿਸੇ ਬਾਬਾ ਜੀ ਕੋਲ, ਜਾ ਕੇ ਕਹਿਣ ਲੱਗੀ, ਬਾਬਾ ਜੀ ਬਾਬਾ ਜੀ, ਆ ਮੇਰਾ ਬੱਚਾ ਗੁੜ ਖਾਣੋਂ ਨਹੀਂ ਹਟਦਾ, ਇਹਨੂੰ ਮਨਾ ਕਰੋ। ਬਾਬਾ ਜੀ ਕਹਿੰਦੇ ਅਗਲੇ ਹਫ਼ਤੇ ਕਰਾਂਗੇ।
ਅਗਲੇ ਹਫ਼ਤੇ ਲੈ ਕੇ ਗਈ, ਕਹਿੰਦੀ ਬਾਬਾ ਜੀ ਬਾਬਾ ਜੀ ਇਹਨੂੰ ਮਨਾ ਕਰੋ ਗੁੜ ਖਾਣੋਂ। ਕਹਿੰਦੇ ਪੁੱਤ ਗੁੜ ਨਾ ਖਾਇਆ ਕਰ, ਜ਼ਿਆਦਾ ਜ਼ਿਆਦਾ ਗੁੜ ਚੰਗਾ ਨਹੀਂ ਹੁੰਦਾ। ਉਹ ਕਹਿੰਦੀ ਬਾਬਾ ਜੀ ਇੰਨੀ ਗੱਲ ਕਹਿਣੀ ਤਾਂ ਪਹਿਲੇ ਹਫ਼ਤੇ ਕਹਿ ਦਿੰਦੇ। ਉਹ ਕਹਿੰਦੇ ਉਦੋਂ ਮੈਂ ਵੀ ਖਾਂਦਾ ਸੀਗਾ। ਜਦੋਂ ਕਿਸੇ ਨੂੰ ਕੁਝ ਸਮਝਾਉਣਾ ਹੋਵੇ ਨਾ ਸਾਧ ਸੰਗਤ, ਪਹਿਲਾਂ ਆਪ ਉਸ ਰਸਤੇ ਤੇ ਤੁਰਨਾ ਪੈਂਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਲੋਕ ਗ੍ਰਸਤ ਨੂੰ ਛੱਡ ਛੱਡ ਕੇ ਜੰਗਲਾਂ ਵੱਲ ਨੂੰ ਭੱਜਦੇ ਸੀ ਨਾ, ਉਹ 84 ਸਿੱਧਾਂ ਦੇ ਸਾਹਮਣੇ ਸਾਰੀ ਗੱਲਬਾਤ ਰੱਖ ਕੇ, ਸਾਰੀ ਉਹਨਾਂ ਨਾਲ ਚਰਚਾ ਚੁਰਚਾ ਕਰਕੇ ਆਪ ਵਿਆਹ ਕਰਾ ਕੇ ਲੋਕਾਂ ਨੂੰ ਦੱਸਿਆ ਕਿ ਇਦਾਂ ਵਿਆਹ ਕਰਾ ਕੇ ਸੰਸਾਰ ਨੂੰ ਅੱਗੇ ਤੁਸੀਂ ਤੋਰਨਾ। ਜੇ ਸਾਰੇ ਵਿਹੰਗਮ ਰਹਿਣ ਲੱਗ ਜਾਣ, ਸੰਸਾਰ ਦੀ ਉਤਪਤੀ ਕਿੱਦਾਂ ਹੋਵੇਗੀ? ਸੋ ਗੁਰੂ ਸਾਹਿਬ ਜੀ ਨੇ ਆਪ ਇਹ ਕਾਰਜ ਕਰਕੇ ਸਾਨੂੰ ਰਸਤਾ ਦਿਖਾਇਆ। ਹੁਣ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਵਾਸਤੇ ਮਹਾਰਾਜ ਇਦਾਂ ਚੰਗਾ ਲੈ ਕੇ ਆਉਣ। ਬੱਚਿਆਂ ਨੂੰ ਚੰਗੇ ਬਣਾਉਣ ਲਈ ਗੁਰੂ ਨਾਨਕ ਦੇਵ ਜੀ ਦਿੱਤੀਆਂ ਬਾਣੀਆਂ ਪੜ੍ਹਾਓ, ਗੁਰੂ ਨਾਨਕ ਦੇਵ ਜੀ ਦੀ ਦਿੱਤੀ ਸਿੱਖਿਆ ਤੇ ਚਲਾਓ, ਆਪਣੇ ਆਪ ਬੱਚਿਆਂ ਨੂੰ ਸੁੱਖ ਸ਼ਾਂਤੀ ਮਿਲੂਗਾ। ਬਹੁਤਾ ਦਾਜ ਦੇਣ ਦੀ ਲੋਕ ਚਾਰਾਜੋਈ ਕਰਦੇ ਕਿ ਦਾਜ ਨਾਲ ਕੁੜੀ ਵਸਦੀ ਹੈ। ਨਹੀਂ ਗੁਰੂ ਪਿਆਰਿਓ, ਦਾਜ ਦੇਣ ਨਾਲ ਤੇ ਹੋਰ ਲਾਲਸਾ ਵੱਧਦੀ ਹੈ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਐਸਾ ਕੱਪੜਾ ਦਿਓ, ਐਸੀਆਂ ਵਸਤੂਆਂ ਦਿਓ ਜਿਹਦੇ ਨਾਲ ਮੇਰਾ ਕਾਰਜ ਸੌਰੇ। ਉਹ ਕੀ ਹੈ? ਸਤਨਾਮ ਸ੍ਰੀ। ਉਹ ਸਿੱਖਿਆ ਦਿਓ ਮੈਨੂੰ ਮਹਾਰਾਜ ਜਿਹਦੇ ਨਾਲ ਮੈਂ ਅਗਲੇ ਘਰ ਜਾ ਕੇ ਸੌਖੀ ਵਸਾਂ। ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵ ਰੋਈ। ਜੇ ਔਗਣਾਂ ਨਾਲ ਭਰੇ ਰਹੇ ਫਿਰ ਕੁਝ ਨਹੀਂ ਹੋਣਾ। ਗੁਰੂ ਸਾਨੂੰ ਸ਼ੁਭ ਗੁਣ ਸਾਡੀ ਝੋਲੀ 'ਚ ਪਾਉਣ। ਸ਼ੁਭ ਗੁਣਾਂ ਵਾਲੀ ਧੀ ਜਿਹੜੀ ਹੈ ਨਾ, ਅਗਲੇ ਘਰ ਜਾ ਕੇ ਸੌਖੀ ਵਸਦੀ ਹੈ। ਕੀ ਨਾ ਸੁਣੇਈ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈ ਹੈ ਜਾਣ ਬਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਝੱਲੀ ਬੰਨ। ਇਸ ਕਰਕੇ ਪਿਆਰਿਓ, ਜੇ ਗੁਰੂ ਦੇ ਦਿੱਤੇ ਗੁਣ ਸਾਡੀ ਝੋਲੀ 'ਚ ਹੋਣਗੇ, ਸਾਡੀਆਂ ਧੀਆਂ ਸੌਖੀਆਂ ਵਸਣਗੀਆਂ। ਜੇ ਧੀ ਨੂੰ ਪੰਜ ਬਾਣੀਆਂ ਤੁਸੀਂ ਸਿਖਾ ਦਿੰਦੇ ਹੋ ਨਾ, ਸਮਝ ਲਓ ਸਭ ਤੋਂ ਵੱਡਾ ਦਾਜ ਤੁਸੀਂ ਦੇ ਦਿੱਤਾ ਹੈ। ਜੇ ਕਿਸੇ ਨੇ ਰਿਸ਼ਤਾ ਲੈਣਾ ਹੈ, ਜੇ ਬੰਦਾ ਕੋਠੀ ਨਾ ਵੇਖੇ, ਕਾਰ ਨਾ ਵੇਖੇ, ਇਹ ਵੇਖੇ ਬੱਚੀ ਪੜ੍ਹੀ ਲਿਖੀ ਹੈ ਤੇ ਨਾਲ ਬਾਣੀ ਕਿੰਨੀ ਪੜ੍ਹਦੀ ਹੈ। ਜੇ ਉਹ ਬੱਚੀ ਨੂੰ ਘਰ ਚ ਲਿਆਉਂਗੇ, ਤੁਹਾਡੇ ਘਰਾਂ ਦੇ ਮਹਿਲ ਉੱਚੇ ਹੋਣਗੇ, ਇੱਜ਼ਤ 'ਚ ਵਾਧਾ ਹੋਊ। ਜੇ ਆਪਾਂ ਇਹ ਕਹਿ ਦਿੰਦੇ ਆ ਜਪਜੀ ਭਾਵੇਂ ਆਉਂਦੀ ਨਾ ਹੋਵੇ, ਅੰਗਰੇਜ਼ੀ ਜ਼ਰੂਰ ਆਉਣੀ ਚਾਹੀਦੀ ਹੈ, ਫੇਰ ਨਹੀਂ ਗੱਲ ਬਣਦੀ। ਸਾਧ ਸੰਗਤ ਗੁੱਸਾ ਨਾ ਕਰਿਓ, ਨੀਂਹ ਕਮਜ਼ੋਰ ਹੋ ਜਾਂਦੀ ਹੈ। ਨੀਂਹ ਪੱਕੀ ਰੱਖਣੀ ਹੈ ਨਾ, ਫਿਰ ਤੁਹਾਨੂੰ ਬਾਣੀ ਵੀ ਨਾਲ ਚਾਹੀਦੀ, ਅੰਗਰੇਜ਼ੀ ਵੀ ਚਾਹੀਦਾ, ਉਰਦੂ ਵੀ ਚਾਹੀਦਾ, ਹਿੰਦੀ ਵੀ ਚਾਹੀਦੀ। ਮੈਂ ਕਹਿੰਦਾ 15 ਭਾਸ਼ਾ ਆਉਂਦੀਆਂ ਹੋਣ ਬੱਚਿਆਂ ਨੂੰ, ਪਰ ਉਹ ਮਾਈਨਸ ਨਾ ਹੋਵੇ ਜਿਹਦੀ ਤੇ ਗੁਰੂ ਸਾਹਿਬ ਨੇ ਸਾਡੀ ਨੀਂਹ ਰੱਖੀ ਹੈ। ਸੋ ਇਹ ਵਿਆਹ ਸ਼ਾਦੀਆਂ ਗੁਰੂ ਸਾਹਿਬ ਨੇ ਸਾਨੂੰ ਨੀਂਹ ਰੱਖ ਕੇ ਦਿੱਤੀ ਜਿਹਦੇ ਤੇ ਆਪਾਂ ਚੱਲਣਾ। ਸੋ ਮੇਰੇ ਵੱਲੋਂ ਇਹ ਸਮਾਂ ਹੈਗਾ ਸਮਾਪਤ ਹੁਣ। ਲਓ ਮਹਾਰਾਜ, ਇਹ ਤਾਂ ਪੜ੍ਹਨਾ ਹੀ ਪੜ੍ਹਨਾ। ਉਹ ਭਾਊ ਜਿਹੜਾ ਸਾਹਮਣੇ, ਉਹ ਤੇ ਬੜੇ ਚਿਰ ਦਾ ਮੈਨੂੰ ਕਹਿਣ ਲੱਗਾ ਸੀ ਵੀ ਹਟ ਨਾ ਜਾਏ। ਆਓ ਮੇਰੇ ਵੀਰ, ਮੈਨੂੰ ਪਤਾ ਮੇਰੇ ਵੀਰ ਮੈਨੂੰ ਬਹੁਤ ਪਿਆਰ ਕਰਦੇ ਮੱਕੜ ਸਾਹਿਬ। ਸੋ ਉਹਨਾਂ ਦਾ ਮੈਂ ਕਿਹਾ ਮੁੜ ਵੀ ਨਹੀਂ ਸਕਦਾ ਹੁਣ ਤੇ ਵੀਰ ਜੀ ਉਹਨਾਂ ਨੇ ਵੀ ਕਿਹਾ 4-5 ਮਿੰਟ ਦਾ ਸ਼ਬਦ ਪੜ੍ਹਨਾ ਸਾਧ ਸੰਗਤ ਜੀ। ਉਂਝ ਮੈਂ ਜਿੰਨੀ ਕੁ ਬੇਨਤੀ ਕਰਨੀ ਸੀ ਸੰਕੋਚਵੇਂ ਸ਼ਬਦਾਂ 'ਚ, ਹਾਲਾਂਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਇੱਕ ਇੱਕ ਵਿਆਹ ਦੀ ਜਿਹੜੀ ਲਾਮ ਹੈ ਨਾ, ਉਹ ਤੇ ਬੜੀ ਲੰਬੀ ਕਥਾ ਹੋ ਸਕਦੀ ਸਾਧ ਸੰਗਤ ਜੀ, ਕੋਈ ਸ਼ੱਕ ਨਹੀਂ। ਜਿੰਨਾ ਮਰਜ਼ੀ ਗਿਆਨ ਲਾਵਾਂ ਵਿੱਚੋਂ ਤੁਸੀਂ ਇਕੱਠਾ ਕਰ ਸਕਦੇ ਹੋ। ਧੰਨ ਪਿਰ ਇਹ ਨਾ ਆਖੀਅਨ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਇਹਦਾ ਕੀ ਅਰਥ ਭਲਾ? ਇਹ ਬਾਣੀ ਤੋਂ ਪੜ੍ਹੀ ਹੈ ਨਾ। ਕਹਿੰਦੇ ਧੰਨਤਾ ਦੇ ਯੋਗ ਉਹ ਨਹੀਂ ਹੁੰਦੇ ਕਿ ਦੋ ਘਰ ਵਾਲੀ ਤੇ ਘਰ ਵਾਲਾ ਜਿਹੜੇ ਆ ਵੀ ਲੋਕਾਂ ਦੇ ਸਾਹਮਣੇ ਕੋਈ ਆ ਜਾਏ ਸਾਡੇ ਘਰ ਤੇ ਉਹਦੇ ਹੱਸ ਹੱਸ ਕੇ ਨਕਲੀ ਜਿਹਾ ਹਾਸਾ ਵੀ ਵਿਖਾ ਦੇਣ ਲੋਕਾਂ ਨੂੰ ਕਿ ਅਸੀਂ ਲੜੇ ਨਹੀਂ ਹੈਗੇ। ਇਹ ਕਹਿੰਦੇ ਧੰਨਤਾ ਦੇ ਯੋਗ ਉਹ ਨਹੀਂ ਹੈ ਵੀ ਜਿਹੜੇ ਲੋਕਾਂ ਨੂੰ ਕਹਿਣ ਅਸੀਂ ਲੜੇ ਨਹੀਂ ਹੈਗੇ, ਮਾੜਾ ਜਿਹਾ ਪ੍ਰਾਹੁਣੇ ਬਾਹਰ ਗਏ ਤੇ ਮਗਰ ਉਹ ਗੁੱਥਮ ਗੁੱਥੀ ਫੇਰ। ਕਹਿੰਦੇ ਉਹ ਧੰਨਤਾ ਦੇ ਯੋਗ ਨਹੀਂ ਹੁੰਦੇ। ਧੰਨ ਪਿਰ ਇਹ ਨਾ ਆਖੀਅਨ ਬੈਣ ਇਕੱਠੇ ਹੋਏ। ਫਿਰ ਮਹਾਰਾਜ ਧੰਨਤਾ ਦੇ ਯੋਗ ਕੌਣ ਹੈ? ਕਹਿੰਦੇ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਕਹਿੰਦੇ ਸਰੀਰ ਦੋ ਹੋਣ ਪਰ ਵਿਆਹ ਤੋਂ ਬਾਅਦ ਸੋਚ ਇੱਕ ਜਿਨ੍ਹਾਂ ਦੀ ਹੋ ਗਈ ਹੋਵੇ ਨਾ, ਅਸਲੀ ਉਹ ਧੰਨਤਾ ਦੇ ਯੋਗ ਹੁੰਦੇ ਆ। ਤੇ ਜਿਹੜੇ ਵਿਆਹ ਤੋਂ ਬਾਅਦ ਦੋ ਦੋ ਸੋਚਾਂ ਰੱਖਦੇ ਉਹਨਾਂ ਦੀ ਨਿਭਦੀ ਨਹੀਂ। ਜੇ ਵਿਆਹ ਤੋਂ ਬਾਅਦ ਦੋਵੇਂ ਜੀਆਂ ਦੀ ਸੁਰ ਇੱਕ ਹੋ ਜੇ, ਸਲਾਹ ਇੱਕ ਹੋ ਜੇ, ਸਵਰਗ ਹੈ ਸਾਧ ਸੰਗਤ ਜੀ, ਇਹਦੇ ਨਾਲ ਦਾ ਕੋਈ ਸਵਰਗ ਨਹੀਂ ਹੈਗਾ। ਸੋ ਐਸੀ ਬਾਣੀ ਜਿਹਦਾ ਤੁਸੀਂ ਕੀਰਤਨ ਸੁਣਿਆ। ਆਓ ਹੁਣ ਅਗਲਾ ਸਬਜੈਕਟ ਜਿਹਨੂੰ ਕਹੀਏ, ਮੈਂ ਫਰੀਦਕੋਟ ਵਿੱਚ ਆਵਾਂ ਤੇ ਬਾਬਾ ਫਰੀਦ ਦਾ ਸ਼ਬਦ ਨਾ ਪੜ੍ਹਾਂ, ਇਹ ਤਾਂ ਮੇਰੇ ਵਾਸਤੇ ਵੀ ਬੜੀ ਗਲਤ ਗੱਲ ਹੈ। ਮੈਨੂੰ ਇਸ ਸ਼ਬਦ ਨੇ ਬੜਾ ਮਾਣ ਸਤਿਕਾਰ ਦਵਾਇਆ। ਮੈਂ ਨਹੀਂ ਇਸ ਨੂੰ ਚੰਗਾ ਗਾਇਆ, ਇਸ ਸ਼ਬਦ ਨੇ ਮੈਨੂੰ ਨਵਾਜ਼ਿਆ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਬਾਬਾ ਫਰੀਦ ਜੀ ਦੇ ਪਾਵਨ ਪਵਿੱਤਰ ਸ਼ਬਦ ਦੀ ਹਾਜ਼ਰੀ ਲਵਾ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਆਓ ਸਾਧ ਸੰਗਤ ਜੀ ਪੜ੍ਹੀਏ। ਵੈਸੇ ਮੈਂ ਇੱਕ ਗੱਲ ਵੇਖੀ ਸਾਧ ਸੰਗਤ ਜੀ, ਦੱਸਾਂ, ਮੈਂ ਦੇਖਿਆ ਤੁਹਾਡੇ ਅੰਦਰ ਸੁਣਨ ਦੀ, ਸਮਝਣ ਦੀ ਚਾਹਤ ਬਹੁਤ ਹੈ, ਕੋਈ ਸ਼ੱਕ ਨਹੀਂ। ਜਦੋਂ ਲਾਵਾਂ ਦੀ ਗੱਲ ਚੱਲ ਰਹੀ ਸੀ ਨਾ, ਸਾਰੇ ਚਾਹੁੰਦੇ ਸਨ ਸਮਝ ਲੱਗੇ, ਸਾਰਿਆਂ ਮੋਬਾਈਲ ਕੱਢੇ ਸੀ, ਭਰੀਏ ਸਮਝੀਏ, ਪਰ ਕਿਧਰੇ ਨਾ ਕਿਧਰੇ ਅਸੀਂ ਅਵੇਸਲੇ ਹੋ ਗਏ ਹਾਂ।
ਸਾਡੇ ਘਰਾਂ ਵਿੱਚ ਹੁਣ ਉਦਾਂ ਦੇ ਗਾਉਣ ਨਹੀਂ ਬੈਠਦੇ ਜਿਹੜੀਆਂ ਬੀਬੀਆਂ ਪਹਿਲਾਂ 7-7 ਦਿਨ ਬੈਠਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਲੋਕੀ ਸ਼ੁਭ ਗੁਣ ਨਹੀਂ ਵੇਖਦੇ, ਕੱਪੜਿਆਂ ਦੀਆਂ ਪ੍ਰੈਸ ਵੇਖਦੇ ਵੀ ਹੋਇਆ ਕਿ ਨਹੀਂ। ਵਿਆਹ ਤੇ ਜਾਣਾ, ਸੂਟ ਜੁੱਤੀ ਵੇਖਣੀ, ਆਪਣਾ ਪਹਿਰਾਵੇ ਨੂੰ ਮੈਚਿੰਗ ਕਰਨੀ, ਇਹ ਚੀਜ਼ਾਂ ਅੱਜ ਹਾਵੀ ਹੋ ਗਈਆਂ। ਪਹਿਲਾਂ ਲੋਕੀ ਇਹ ਚੀਜ਼ਾਂ ਨਹੀਂ ਵੇਖਦੇ ਹੁੰਦੇ ਸੀ। ਪਹਿਲਾਂ ਲੋਕੀ ਵਿਆਹ ਤੇ ਇੱਕ ਦੂਜੇ ਦੇ ਘਰ ਖੁਸ਼ੀਆਂ ਮਨਾਉਂਦੇ ਸੀ। ਅੱਜ ਸਿਰਫ ਸਾਨੂੰ ਪਤਾ ਕੀ ਫਿਕਰ ਹੈ, ਅੱਜ ਉਹਦੇ ਵਿਆਹ ਤੇ ਜਾਣਾ ਹੈ, ਬਸ ਲਿਫਾਫਾ ਫੜਾ ਕੇ ਬਸ ਆਏ ਆਪਾਂ। ਪੈਲਸ ਗਏ, 3 ਘੰਟੇ ਦਾ ਵਿਆਹ। ਪਹਿਲਾਂ 7-7 ਦਿਨ ਦਾ ਵਿਆਹ ਸੀਗਾ, 7-7 ਦਿਨ ਇੰਨੇ ਚਾਅ ਦੇ ਨਾਲ ਦੂਜੇ ਦੀਆਂ ਖੁਸ਼ੀਆਂ ਜਾਣਾ ਵੀ ਜਿਹਦਾ ਅੰਤ ਕੋਈ ਨਹੀਂ। ਇਹ ਚਾਅ ਨੂੰ ਕਾਇਮ ਕਰੋ ਸਾਧ ਸੰਗਤ ਜੀ, ਚਾਅ ਨੂੰ ਕਾਇਮ ਕਰਨ ਵਾਸਤੇ ਪੁਰਬ ਮਨਾਏ ਜਾਂਦੇ ਹਨ, ਚਾਅ ਨੂੰ ਮਾਰਨ ਵਾਸਤੇ ਨਹੀਂ। ਸੋ ਗੁਰੂ ਪਿਆਰਿਓ, ਜਿੱਦਾਂ ਵੀ ਤੁਸੀਂ ਸਮਝ ਸਕਦੇ ਹੋ, ਜਿੱਦਾਂ ਵੀ ਬੱਚਿਆਂ ਨੂੰ ਸਮਝਾ ਸਕਦੇ ਹੋ, ਜੋੜਨ ਦਾ ਯਤਨ ਕਰੋ। ਅੱਜ ਲੋਕੀ ਪਟਾਕੇ ਚਲਾਉਣ ਤੇ ਜ਼ੋਰ ਲਾਉਂਦੇ ਵਿਆਹ ਤੇ। ਇਹ ਵੀ ਸੋਚੋ ਕਿ ਲਾਗੇ ਕੋਈ ਗਰੀਬ, ਕੋਈ ਬਿਮਾਰ ਵੀ ਹੋ ਸਕਦਾ ਹੈ। ਤੁਸੀਂ ਇੰਨਾ ਇੰਨਾ ਵੱਡਾ ਵਜਨਦਾਰ ਪਟਾਕਾ ਚਲਾਉਂਦੇ ਹੋ। ਵਿਆਹ ਹੋਇਆ ਵਾ, ਆਨੰਦ ਕਾਰਜ ਹੋਇਆ ਵਾ, ਖੁਸ਼ੀਆਂ ਮਨਾਓ, ਉਹਦੇ ਤਰੀਕੇ ਹੋਰ ਵੀ ਬੜੇ ਹਨ, ਪਰ ਝਗੜੇ ਕਰਕੇ, ਇੰਨਾ ਖੜਕਾ ਕਰਕੇ ਵਿਆਹਾਂ ਦੀ ਬਰਬਾਦੀ ਨਾ ਕਰੋ। ਇਹਦੇ ਨਾਲ ਪੈਸਾ ਬਰਬਾਦ ਹੁੰਦਾ ਹੈ, ਸਮਾਂ ਵੀ ਬਰਬਾਦ ਹੁੰਦਾ, ਸਮਝ ਬਰਬਾਦ ਹੁੰਦੀ। ਘਰ ਵਿੱਚ ਬਹੁਤ ਸਾਰੀਆਂ ਬਾਣੀਆਂ ਜਿਨ੍ਹਾਂ ਨੂੰ ਪੜ੍ਹ ਕੇ ਸਮਝ ਸਕਦੇ ਹੋ, ਜ਼ਰੂਰ ਇੱਥੇ ਧਿਆਨ ਕਰਿਓ। ਮੈਂ ਬੇਨਤੀ ਕਰਨ ਵਾਸਤੇ ਆਇਆ ਕਿਉਂਕਿ ਇਹ ਜਿਹੜਾ ਸਬਜੈਕਟ ਹੈ ਨਾ ਵਿਆਹ ਵਾਲਾ, ਇਹ ਕੀਰਤਨ ਵਿੱਚ ਸਾਨੂੰ ਮਿਲਦਾ ਨਹੀਂ, ਬਹੁਤ ਘੱਟ ਮਿਲਦਾ ਹੈ। ਜੇ ਮਿਲਦਾ ਤਾਂ ਉਦੋਂ ਸਮਾਂ ਨਹੀਂ ਹੁੰਦਾ, ਕਿਉਂਕਿ ਜਦੋਂ ਬਰਾਤੀ ਆਏ ਹੁੰਦੇ ਫਿਰ ਉਹਨਾਂ ਦੇ ਰਹਿ ਨਾਲ ਚੱਲਣਾ ਪੈਂਦਾ ਹੈ। ਆਓ ਸਾਧ ਸੰਗਤ ਜੀ ਪੜ੍ਹੀਏ। ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ ਹੰਢਾਏ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ,
ਪੱਲੇ ਸਭ ਕਿਛ ਪਾਏ।
ਦੇਹੀ ਰੋਗ ਨਾ ਲੱਗਈ,
ਦੇਹੀ ਰੋਗ ਨਾ ਲੱਗਈ।
ਪੱਲੇ ਸਭ ਕਿਛ ਪਾਏ, ਪੱਲੇ ਸਭ ਕਿਛ ਪਾਏ। ਫਰੀਦਾ ਗੁਰੇ ਦਾ
ਭਲਾ ਕਰ,
ਫਰੀਦਾ ਗੁਰੇ ਦਾ ਭਲਾ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਤਿਨਾਂ ਨਾ ਮਾਰੇ ਘੁੰਮ, ਵਾਹਿਗੁਰੂ, ਤਿਨਾਂ ਨਾ
ਮਾਰੇ ਘੁੰਮ।
ਆਪਨੜੇ ਘਰ ਜਾਈਐ,
ਆਪਨੜੇ ਘਰ ਜਾਈਐ।
ਆਪਨੜੇ ਘਰ ਜਾਈਐ,
ਆਪਨੜੇ ਘਰ ਜਾਈਐ।
ਪੈਰ ਤਿਨਾਂ ਦੇ ਚੁੰਮ ਜੀ, ਪੈਰ ਤਿਨਾਂ ਦੇ ਚੁੰਮ। ਫਰੀਦਾ
ਗੁਰੇ ਦਾ ਭਲਾ ਕਰ,
ਗੁਰੇ ਦਾ
ਭਲਾ ਕਰ।
ਔਲੇ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ।
ਆਵਲੇ ਨਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਲੋਕਾ ਭਰਮ ਨ ਭੂਲੋ ਭਾਈ।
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 ਖਾਲਕ ਖਲਕ ਖਲਕ ਮੈਂ ਖਾਲਕ ਪੂਰਨ ਉਸ ਠਾਈ।
ਖਾਲਕ ਖਲਕ ਖਲਕ ਮੈਂ ਖਾਲਕ ਪੂਰਨ ਉਸ ਠਾਈ।
ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ।
ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ।
ਪਰ ਕਾ ਬੁਰਾ ਨ ਰਾਖੋ ਚੀਤ, ਪਰ ਕਾ
ਨ ਰਾਖੋ ਚੀਤ।
ਪਰ ਕਾ ਬੁਰਾ ਨ ਰਾਖੋ ਚੀਤ।
ਪਰ ਕਾ ਬੁਰਾ ਨ ਰਾਖੋ।